ਉਹਨੇ ਬੋਲਿਆ। ਕਿਸੇ ਦੀਆਂ ਫਿਲਮਾਂ ਲਈ, ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ। ਉਹ ਉਹਨਾਂ ਦਾ ਆਪਣਾ ਕੰਮ ਆ, ਫਿਲਮਾਂ ਬਣਾਉਣ ਜਾਂ ਨਾ ਬਣਾਉਣ। ਸੈਂਸਰ ਬੋਰਡ ਦਾ ਕੰਮ ਆ, ਉਹ ਪਾਸ ਕਰੇ ਜਾਂ ਨਾ ਕਰੇ, ਠੀਕ ਹੈ, ਉਹਦੇ ਨਾਲ ਪਾਰਟੀ ਦਾ ਕੋਈ ਤਾਲੁਕ ਨਹੀਂ। ਪਹਿਲੀ ਤਾਂ ਇਹ ਗੱਲ ਆ, ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ, ਪੰਜਾਬ ਦੇ ਖਿਲਾਫ ਬੋਲੇ, ਉੱਥੇ BJP ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊਗਾ, ਚਾਹੇ ਉਹ ਕੋਈ ਹੋਵੇ। ਆਪਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਟਾਈਮ ਕੱਢਿਆ, ਇਹਦੇ ਲਈ ਵੀ ਤੁਹਾਡਾ ਧੰਨਵਾਦ।
ਗਰੇਵਾਲ ਸਾਹਿਬ, ਇੱਕ ਵਾਰ ਇੱਕ ਪਾਸੇ ਤੁਸੀਂ ਸਿੱਖਾਂ ਦੇ ਮਸਲਿਆਂ ਦੀ ਫਿਕਰਮੰਦੀ ਦੀ ਗੱਲ ਕਰਦੇ ਹੋ, ਦੂਸਰੇ ਪਾਸੇ kangana ਦੀ ਫਿਲਮ ਆਉਂਦੀ ਆ ਐਮਰਜੈਂਸੀ, ਉਹਦੇ 'ਚ ਲਗਾਤਾਰ ਇਲਜ਼ਾਮ ਲੱਗਦੇ ਨੇ ਕਿ ਸਿੱਖਾਂ ਦਾ ਜਿਹੜਾ ਕਿਰਦਾਰ ਹੈਗਾ ਉਹਨੂੰ ਖਰਾਬ ਕਰਨ ਦੀ, ਅਕਸ ਨੂੰ ਖਰਾਬ ਕਰਨ ਦੀ ਗੱਲਬਾਤ ਕੀਤੀ ਜਾ ਰਹੀ।
ਦੇਖੋ,
ਤੁਹਾਡੀ ਐਮਪੀ ਹੈ, ਤੁਹਾਡੇ ਲੀਡਰ ਹੈਗੇ ਆ।
ਗੱਲ ਸੁਣੋ, ਪਹਿਲੀ ਗੱਲ ਤਾਂ ਐਮਪੀ ਬਣਨ ਨਾਲ ਕੋਈ ਲੀਡਰ ਨਹੀਂ ਬਣ ਜਾਂਦਾ। ਹਰ ਐਮਪੀ ਲੀਡਰ ਨਹੀਂ ਹੋਇਆ ਕਰਦਾ, ਹਰ ਐਮਐਲਏ ਲੀਡਰ ਨਹੀਂ ਹੋਇਆ ਕਰਦਾ। ਵਿਚਾਰਧਾਰਾ ਨਾਲ ਵੀ ਜੁੜਨਾ ਇੱਕ ਦਿਨ 'ਚ ਨਹੀਂ ਜੁੜਿਆ ਜਾਂਦਾ। ਮੈਂ ਤਾਂ BJP 'ਚ ਪਿਛਲੇ ਪੈਂਤੀ ਸਾਲ ਤੋਂ ਵੱਧ ਸਮਾਂ ਹੋ ਗਿਆ ਕੰਮ ਕਰਦੇ ਨੂੰ। ਮੈਂ ਇੱਕਦਮ ਉਹਦਾ ਵਿਰੋਧ ਕੀਤਾ ਨਾ ਜਿੱਥੇ ਉਹਨੇ ਬੋਲਿਆ। ਕਿਸੇ ਦੀਆਂ ਫਿਲਮਾਂ ਲਈ, ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ। ਉਹ ਉਹਨਾਂ ਦਾ ਆਪਣਾ ਕੰਮ ਆ, ਫਿਲਮਾਂ ਬਣਾਉਣ ਜਾਂ ਨਾ ਬਣਾਉਣ। ਸੈਂਸਰ ਬੋਰਡ ਦਾ ਕੰਮ ਆ, ਉਹ ਪਾਸ ਕਰੇ ਜਾਂ ਨਾ ਕਰੇ, ਠੀਕ ਹੈ, ਉਹਦੇ ਨਾਲ ਪਾਰਟੀ ਦਾ ਕੋਈ ਤਾਲੁਕ ਨਹੀਂ। ਪਹਿਲੀ ਤਾਂ ਇਹ ਗੱਲ ਆ। ਦੂਜੀ ਗੱਲ ਆ ਕਿ ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ, ਪੰਜਾਬ ਦੇ ਖਿਲਾਫ ਬੋਲੇ, ਉੱਥੇ BJP ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊਗਾ, ਚਾਹੇ ਉਹ ਕੋਈ ਹੋਵੇ। ਆਪਣਾ ਪਰਾਇਆ ਉਹਦੇ 'ਚ ਕੋਈ ਨਹੀਂ ਹੈ, ਠੀਕ ਹੈ। ਤੇ BJP ਜਿਹੜੀ ਆ, ਇਸ ਕਰਕੇ ਮੈਂ ਉਸੇ ਵੇਲੇ ਵਿਰੋਧ ਕੀਤਾ ਉਹਦਾ ਕਿ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਨਹੀਂ ਹੈ। ਜਿਹੜਾ ਪਹਿਲਾਂ ਕਿਸਾਨ ਅੰਦੋਲਨ ਸੀ, ਉਹਦੇ 'ਚ ਅਸੀਂ ਕਿਉਂ ਖੜੇ? ਔਰ ਉਹਦੇ 'ਚ ਮੈਂ ਅੱਜ ਤੁਹਾਨੂੰ ਇੱਕ ਵੱਡੀ ਗੱਲ ਦੱਸ ਦਿੰਦਾ ਕਿ ਜਿਹੜਾ ਕਿਸਾਨਾਂ ਦੇ ਮਸਲੇ ਸੀ, ਜਦੋਂ ਅੰਦੋਲਨ ਖਤਮ ਹੋਇਆ, ਉਹ ਉਸ ਤੋਂ ਕੋਈ ਛੇ ਮਹੀਨੇ ਪਹਿਲਾਂ ਸਾਰੀਆਂ ਮੰਗਾਂ ਮੰਨ ਰਹੇ ਸੀ। ਔਰ ਈਵਨ ਕਿਸਾਨਾਂ ਦਾ ਜੋ ਦੋ ਲੱਖ ਤੱਕ ਦਾ ਕਰਜ਼ਾ ਸਰਕਾਰੀ ਤੇ ਸਹਿਕਾਰੀ ਬੈਂਕਾਂ ਦਾ, ਉਹ ਵੀ ਖਤਮ ਹੋ ਰਿਹਾ ਸੀ, ਉਹ ਕਰਵਾਇਆ ਨਹੀਂ ਇਹਨਾਂ ਨੇ। ਇਹ ਕਿਸਾਨ ਹਿੱਤਾਂ ਲਈ ਥੋੜਾ ਸੀ। ਤਾਂ ਆਹ ਜਿਹੜੇ ਕਾਨੂੰਨ ਸੀ, ਖੇਤੀ ਕਾਨੂੰਨ, ਮੈਂ ਹੁਣ ਵੀ ਕਹਿੰਦਾ ਉਹ ਕਾਨੂੰਨ ਬਹੁਤ ਅੱਛੇ ਸੀ, ਪਰ ਅਸੀਂ ਇਹਨਾਂ ਨੂੰ ਸਮਝਾ ਨਹੀਂ ਪਾਏ ਜਾਂ ਇਹਨਾਂ ਨੇ ਸਾਡੇ ਖਿਲਾਫ ਹੀ ਇੱਕ ਮੁਹਿੰਮ ਚਲਾਉਣੀ ਸੀ। ਪ੍ਰਧਾਨ ਮੰਤਰੀ ਜੀ ਨੇ ਹੱਥ ਜੋੜ ਕੇ ਵਾਪਸ ਲੈ ਲਏ ਕਿ ਠੀਕ ਆ ਵੀ ਇਹ ਸਾਡੀ ਕਮੀ ਆ, ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਨੂੰ ਸਮਝਾ ਨਹੀਂ ਪਾਏ। ਪਰ ਹੁਣ ਕਿਸੇ ਦਿਨ ਇਹ ਆਊਗਾ ਕਿ ਇਹਨਾਂ ਨੇ ਸਾਨੂੰ ਕਹਿਣਾ ਕਿ ਲਾਗੂ ਕਰੋ।
ਉਹ ਇੱਕ ਅਲੱਗ ਵਿਸ਼ਾ, ਪਰ ਤੁਹਾਡੇ ਪੰਜਾਬ ਦੇ ਪ੍ਰਧਾਨ ਵੱਲੋਂ, ਸੁਨੀਲ ਜਾਖੜ ਵੱਲੋਂ, ਤੁਹਾਡੀ ਪਾਰਟੀ ਦੇ ਕਿਸੇ ਸੀਨੀਅਰ ਲੀਡਰ ਵੱਲੋਂ ਕੇਂਦਰੀ ਹਾਈ ਕਮਾਂਡ ਜਿਹੜੇ ਤੁਹਾਡੇ BJP ਸੈਂਟਰਲ ਪ੍ਰਧਾਨ ਨੇ, ਕਦੇ ਉਹਨਾਂ ਨੂੰ ਕੋਈ ਚਿੱਠੀ ਨਹੀਂ ਲਿਖੀ kangana ਦੇ ਮਸਲੇ ਦੇ ਉੱਤੇ ਕੋਈ ਕਾਰਵਾਈ ਕਰੋ?
ਅਰੇ ਭਾਈ ਵੇ ਇਹ ਸੁਣ ਲਓ, ਸੁਣ ਲਓ, ਉਹ ਸੁਣ ਲਓ ਭਾਈ, ਸੁਣ ਲਓ।
ਗੱਲੀ ਬਾਤੀ ਮੀਡੀਆ ਬਿਆਨਾਂ ਦੀ ਅਲੱਗ ਹੈ, ਔਨ ਰਿਕਾਰਡ ਕੋਈ।
ਮੇਰੀ ਨੱਡਾ ਜੀ ਨਾਲ ਗੱਲ ਹੋਈ, ਮੈਂ ਬੋਲਿਆ ਡਟ ਕੇ, ਤੇ ਮੈਂ ਕੋਈ ਸੀਨੀਅਰ ਲੀਡਰ ਨਹੀਂ BJP ਦਾ।
ਮੈਂ ਕਹਿ ਰਿਹਾ ਕਿ ਤੁਸੀਂ ਕੋਈ ਚਿੱਠੀ ਲਿਖੀ ਪਾਰਟੀ ਪ੍ਰਧਾਨ ਨੇ ਜਾਂ ਕਿਸੇ ਨੇ ਕੋਈ ਚਿੱਠੀ ਲਿਖੀ ਕੋਈ ਕਿ ਵੀ ਤੁਸੀਂ ਕਾਰਵਾਈ ਕਰੋ, ਕਿਉਂਕਿ ਮਸਲਾ ਤਾਂ ਬੜਾ ਸੰਗੀਨ ਹੈ।
ਹਾਂ, ਅਰੇ ਫੋਨ ਤੇ ਹੀ ਕਹਿਤਾ, ਇੰਨਾ ਜ਼ਬਰਦਸਤ ਕਹਿਤਾ, ਜੇ ਮੈਂ ਗਲਤ ਕਹਿੰਦਾ ਤਾਂ ਮੈਨੂੰ ਪਾਰਟੀ ਚੋਂ ਕੱਢਿਆ ਜਾਣਾ ਸੀ।
ਉਹ ਤੋਂ ਬਾਅਦ ਔਨ
ਠੀਕ ਹੈ ਨਾ ਗੱਲ?
ਲਿਖ ਕੇ ਦੇ।